ਸੰਨੀ ਜਾਂ ਤਾਂ ਫਿਰ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ ਕਵਰ ਬਾਟ ਪੀਜਨਸ। ਤੇ ਅੱਜ ਆਏ ਹੋਏ ਹਾਂ ਜੀ ਆਪਾਂ ਧਾਰੀਵਾਲ ਤੇ ਆ ਆਪਣੇ ਆ ਜੀ ਸਾਡੇ ਡੀਐਸਪੀ ਸਾਹਿਬ ਕਪਿਲ ਕੌਸ਼ਲ ਸਾਜੇ ਹੋਣੀ, ਠੀਕ ਆ।
ਨਹੀਂ, ਕੰਮ ਮੁਕਾ ਹੀ ਦੇਣਾ ਸੀ ਯਾਰ, ਕੋਈ ਦਿਖਾ ਲੈਣਾ ਸੀ, ਮੁੜ ਕੇ ਨਾ ਤੰਗ ਕਰੇ, ਛੱਡ ਦਈਏ, ਵਿਹਲਾ ਕਰ ਦੇਣਾ।
ਤੇ ਨਾਲ ਹੀ ਜੀ ਇੱਧਰ ਆਪਣੇ ਅਮਨ ਬਟਾਲਾ ਵੀਰ ਜੀ ਹੋਣੀ ਆ, ਨਾਲ ਦੀਪਕ ਵੀਰ ਜੀ ਹੋਣੀ ਆ, ਠੀਕ ਹੈ ਜੀ। ਤੇ ਨਾਲ ਆ ਸਾਰੇ ਵੀਰ, ਸਭ ਦਾ ਤਾਰੁਫ਼ ਕਰਾਵਾਂਗੇ ਤੁਹਾਨੂੰ।
ਕੀ ਕਹਿੰਦੇ?
ਆਹ ਆਪਣੇ ਚਾਚਾ ਜੀ ਹੋਣੀ ਆ, ਠੀਕ ਹੈ ਜੀ।
ਅੱਛਾ ਅੱਛਾ, ਕੁੜੀ ਵਾਲੇ।
ਤੇ ਸ਼ੌਂਕ ਜਿਹੜੇ ਆ ਸਾਰੇ ਤੈਅ ਹੋਣਗੇ ਜੀ ਅੱਜ ਇੱਥੇ।
ਚਲੋ ਠੀਕ ਹੈ, ਵਧੀਆ। ਠੀਕ ਹੈ।
ਆ ਵੇਖ ਲਓ, ਸਾਰੇ ਸੀਨੀਅਰਸ ਬੈਠੇ ਹੋਏ ਆ।
ਚਲੋ ਕੁੜੀ ਵਾਲੇ ਖੁਸ਼ ਹੋਣੇ ਚਾਹੀਦੇ ਆ, ਖੁਸ਼ ਹੋਣਾ।
ਹੂੰ। ਹੋਰ ਜੀ ਆਪਣੇ ਆ ਅਲੀ ਭਾਜੀ ਹੁਣੀ ਵੀ ਆ ਗਏ ਆ, ਠੀਕ ਹੈ ਜੀ। ਤੇ ਅਲੀ ਭਾਈ, ਸਾਰਿਆਂ ਦਾ ਤਾਰਫ ਕਰਵਾ ਦਿਓ ਇੱਕ ਵਾਰੀ ਆ ਕੇ ਸਭ ਦਾ ਸੀਨੀਅਰ ਦਾ।
ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ, ਸਤਿ ਸ੍ਰੀ ਅਕਾਲ ਉਸਤਾਦ ਜੀ। ਇਹ ਜੀ
ਇੱਧਰ ਹੀ ਹੋ ਜਾਓ ਆ ਵੀਰ ਜੀ।
ਇਹ ਆਪਣੇ ਉਸਤਾਦ ਹੈਪੀ ਹੋਏ ਆ ਜੀ, ਉਸਤਾਦ ਜੱਗੀ ਜਗਮੀਤ ਸਿੰਘ ਜੀ,
ਠੀਕ ਹੈ ਜੀ। ਠੀਕ ਹੈ ਜੀ। ਕੀ ਸ਼ੁਭ ਨਾਮ ਜੀ? ਸ਼ੁਭਦੀਪ ਵੀਰ ਜੀ।
ਹੈਪੀ ਉਸਤਾਦ ਜੀ ਭੁੰਬਲੀ ਤੋਂ, ਤੇ ਦਲਸ਼ੇਰ ਉਸਤਾਦ ਜੀ, ਤੇ ਆਪਣੇ ਸਤਿਕਾਰਯੋਗ ਕਪਿਲ ਕੌਸ਼ਲ ਉਸਤਾਦ ਜੀ, ਤੇ ਅਮਨ ਭਾਈ ਬੜਾ ਤੋਂ ਉਸਤਾਦ ਜੀ,
ਠੀਕ ਹੈ ਜੀ। ਠੀਕ ਹੋ ਗਿਆ ਜੀ। ਠੀਕ ਹੋ ਗਿਆ ਜੀ। ਉਹ ਦੀਪਕ ਵੀਰ ਜੀ ਅੱਗੇ।
ਚਮਕੌਰ ਵੀਰ ਜੀ ਆਪਣੇ, ਤੇ ਨਿਸ਼ਾਨ ਉਸਤਾਦ ਜੀ, ਚਾਚਾ ਜੀ ਸਾਡੇ ਜੀ, ਹਾਂਜੀ
ਠੀਕ ਹੈ ਜੀ। ਠੀਕ ਹੈ ਜੀ।
ਤੇ ਸ਼ੌਕੀਨ ਨਹੀਂ ਹੈ ਤਾਂ ਰਹਿਣ ਦਿਓ।
ਜਗਤਾਰ ਸਿੰਘ ਜੀ,
ਠੀਕ ਹੈ। ਚਲੋ ਜੀ, ਇਹ ਸਾਰੇ ਸ਼ੌਕੀਨ ਆ ਨਾਲ, ਠੀਕ ਹੈ ਜੀ।
ਸਾਡੇ ਫੌਜੀ ਸਾਹਿਬ
ਇਹ ਫੌਜੀ ਸਾਹਿਬ ਹੋਣੀ ਆ ਤੇ ਇਹ ਅੱਜ ਸ਼ੌਕ ਤੈਅ ਹੋਏਗਾ ਜੀ। ਆ ਪਿੱਛੇ ਆਪਣੇ ਸੰਨੀ ਵੀਰ ਜੀ ਹੋਣੀ ਆ, ਠੀਕ ਆ।
ਸੰਨੀ ਵੀਰ ਜੀ, ਉਸਤਾਦ ਜੀ।
ਇਹ ਜੀ ਇਹ ਆਪਣੇ ਬੱਬਲ ਉਸਤਾਦ ਜੀ ਹੋਣੀ ਆ। ਤੇ ਬਾਕੀ ਆਪਾਂ ਗੱਲ ਹੈਪੀ ਹੈਪੀ ਉਸਤਾਦ ਜੀ ਹੋਣੀ ਵੀ ਨਾਲ ਹੀ ਆ।
ਹੈਪੀ ਉਸਤਾਦ ਜੀ।
ਤੇ ਆਪਾਂ ਕਪਿਲ ਕੌਸ਼ਲ ਉਸਤਾਦ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਉਸਤਾਦ ਜੀ,
ਸਤਿ ਸ਼੍ਰੀ ਅਕਾਲ ਜੀ। ਅੱਜ ਡਿਸਟ੍ਰਿਕਟ ਗੁਰਦਾਸਪੁਰ ਤੋਂ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਨੇ।
ਕੀ ਹਾਲ ਚਾਲ
ਜੱਗੀ ਉਸਤਾਦ ਆ ਆਪਣੇ,
ਜੀ? ਜੱਗੀ ਉਸਤਾਦ ਜੀ ਹੋਣੀ ਆ।
ਹੈਪੀ ਜੋਈਆਂ ਤੋਂ ਦਲਸ਼ੇਰ ਆ, ਨਿਸ਼ਾਨ ਆ, ਅ, ਜੱਗੀ ਉਸਤਾਦ ਦੀਆਂ ਜਿਹੜੀਆਂ ਪਾਰਟੀਆਂ ਨੇ ਉਹ ਵੀ ਇੱਥੇ ਆਈਆਂ ਨੇ।
ਹੂੰ।
ਅੱਜ ਸ਼ੌਂਕ ਤੈਅ ਹੋਣੇ ਨੇ। ਅ, ਪਿਛਲੇ ਹਫਤੇ ਇਹਨਾਂ ਦੇ ਸ਼ੌਂਕ ਜਿਹੜੇ ਉਹ ਤੈਅ ਹੋ ਗਏ ਸੀ ਤੇ ਮੈਂ ਜਰਾ ਬਾਹਰ ਗਿਆ ਦਾ ਸੀ, ਤੇ ਅੱਜ ਇਹਨਾਂ ਨੂੰ ਮੈਂ ਰਿਕੁਐਸਟ ਕੀਤੀ ਸੀ ਜੱਗੀ ਹੋਣਾ ਨੂੰ ਵੀ ਆਪਾਂ ਆਉਣਾ ਵਾ, ਤੇ ਇਹਨਾਂ ਨੇ ਸਾਡਾ ਜਿਹੜਾ ਅ, ਕਬੂਲ ਕੀਤਾ ਤੇ ਅੱਜ ਅਸੀਂ ਇੱਥੇ ਬੈਠੇ ਹਾਂ। ਕੁਛ ਇਹਨਾਂ ਨੇ ਕੱਪ ਉਡਾਉਣੇ ਆ, ਕੁਛ ਅਸੀਂ ਕੱਪ ਉਡਾਉਣੇ ਆ, ਜਿਨ੍ਹਾਂ 'ਚ ਇਹਨਾਂ ਦੀਆਂ ਵੀ ਐਂਟਰੀਆਂ ਆਈ ਦੀਆਂ ਨੇ। ਮੇਰਾ ਇੱਕ ਜੰਮੂ ਪੰਜਾਬ ਕੱਪ ਦਾ ਸੈਕਿੰਡ ਆ ਤੇ ਇੱਕ ਜੱਗੀ ਉਸਤਾਦ ਉਹਨਾਂ ਨੇ ਵੀ ਅਨਾਉਂਸ ਕੀਤਾ ਵਾ, ਸ਼ਾਇਦ ਹੋਰ ਵੀ ਕੱਪ ਅਨਾਉਂਸ ਹੋਣ, ਦੋ ਤਿੰਨ ਹੋਰ ਵੀ ਅਨਾਉਂਸ ਹੋਏ ਦੇ ਨੇ, ਉਹਨਾਂ ਦਾ ਵੀ ਬਹਿ ਕੇ ਡਿਸਾਈਡ ਕਰਨਾ ਵਾ ਤੇ ਕਬੂਤਰਾਂ ਦਾ ਕਿੱਦਾਂ ਉਡਾਣੇ ਆ, ਕੀ ਕਰਨਾ ਵਾ, ਅੱਜ ਸਾਰਾ ਬਹਿ ਕੇ ਤੇ ਲਗਭਗ ਸ਼ੌਕ ਤੈਅ ਹੋਣਗੇ ਜੀ।
ਠੀਕ ਹੈ। ਠੀਕ ਹੈ ਜੀ। ਲਓ ਜੀ, ਆਪਣਾ ਉਸਤਾਦ ਜੀ ਨੇ ਜਾਣਕਾਰੀ ਦੇ ਦਿੱਤੀ ਤੇ ਤੇ ਆਪਾਂ ਇੱਧਰ ਜੱਗੀ ਉਸਤਾਦ ਜੀ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸਾਈ ਦੀ ਅੱਜ ਸ਼ੌਂਕ ਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ ਤੁਸੀਂ ਵੀ। ਉੱਦਣ ਤੁਸੀਂ ਅਨਾਉਂਸਮੈਂਟ ਕੀਤੀਆਂ ਸੀ ਨਾ, ਉੱਦਣ ਵੀ ਸ਼ੌਂਕ ਤੈਅ ਹੋਏ ਆ ਤੇ ਮੇਰੇ ਹਿਸਾਬ ਨਾਲ ਕੋਈ ਕੱਪ ਵੀ ਅਨਾਉਂਸਮੈਂਟ ਕੀਤੇ ਸੀ ਤੁਸੀਂ, ਤੇ ਉਹਦੇ ਬਾਰੇ ਵੀ ਜ਼ਿਕਰ ਦੱਸ ਦਿਓ।
ਹਾਂਜੀ। ਹਾਂਜੀ ਹਾਂਜੀ। ਉਹ ਸਾਡਾ ਰੱਬ ਰਾਖਾ ਪੀਜਨ ਗਰੁੱਪ ਨੂੰ ਹਰ ਸਾਲ ਹੀ ਅਸੀਂ ਉਡਾਉਂਦੇ ਹਾਂ। ਐਰਕਾ ਗਿਆਰ੍ਹਵਾਂ ਕੱਪ ਉੱਡ ਰਿਹਾ ਵਾ। ਉਹਦੇ ਵਿੱਚ ਬਿਨਾਂ ਕਿਸੇ ਭਾਵ ਭੇਦਭਾਵ ਤੋਂ ਸਾਰੀਆਂ ਜਿਹੜੀਆਂ ਦਫਾਵਾਂ ਉਹ ਹਿੱਸਾ ਲੈਂਦੀਆਂ ਵਾ।
ਅਲੀ ਲੱਡੂ ਲੈ ਲਾਂਗੇ।
ਅਤੇ ਜਿਹੜਾ ਸਾਡੇ ਗੁਰਦਾਸਪੁਰ ਦਾ ਸ਼ੌਂਕ ਆ ਨਾ, ਇਹ ਬਿਨਾਂ ਪਾਰਟੀ ਬਾਜੀ ਤੋਂ ਹੁੰਦਾ ਵਾ, ਠੀਕ ਹੈ ਜੀ, ਨਾ ਇਹ 'ਚ ਕੋਈ ਭਾਈਬੰਦੀ ਆ ਤੇ ਸ਼ੌਂਕ ਜਿਹੜਾ ਸਾਰੀਆਂ ਪਾਰਟੀਆਂ ਦਾ ਇੱਕ ਦੂਜੇ ਨਾਲ ਹੁੰਦਾ ਵਾ। ਤੇ ਅੱਜ ਸਾਡੇ ਘਰ ਸੀਨੀਅਰ ਉਸਤਾਦ ਸਾਡੇ ਆਏ ਨੇ ਕਪਿਲ ਕੌਸ਼ਲ ਜੀ, ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਬਾਕੀ ਡਾਕਟਰ ਅਸ਼ੋਕ ਕੁਮਾਰ ਪਾਰਟੀ ਤੋਂ ਆਏ ਆ ਸਾਡੇ ਹੈਪੀ ਵੀਰ ਹੁਣੀ, ਦਲਸ਼ੇਰ ਵੀਰ ਹੁਣੀ, ਨਿਸ਼ਾਨ ਵੀਰ ਆ, ਇਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ।
ਹੂੰ।
ਤੇ ਅੱਜ ਤੁਸੀਂ ਸਾਡੇ ਘਰ ਪਹਿਲੀ ਵਾਰੀ ਪਹਿਲੀ ਵਾਰੀ ਅੱਜ ਤੁਹਾਨੂੰ ਮਿਲੇ ਆ ਤੇ ਤੁਹਾਡਾ ਬਹੁਤ ਜੀ ਆਇਆਂ ਵਾ।
ਧੰਨਵਾਦ ਜੀ ਸਾਹਿਬ ਜੀ।
ਤੇ ਬਾਕੀ ਅਸੀਂ ਤੇ ਇਹੋ ਕਾਮਨਾ ਕਰਦੇ ਹਾਂ ਕਿ ਅੱਜ ਪ੍ਰੇਮ ਭਾਵਨਾ ਬਹਿ ਕੇ ਸ਼ੌਂਕ ਹੋਣ ਲੱਗਾ ਵਾ ਤੇ ਜਿੱਦਣ ਮੁੱਕੇ ਉੱਦਣ ਵੀ ਇੱਦਾਂ ਹੀ ਪ੍ਰੇਮ ਭਾਵਨਾ ਬਹਿ ਕੇ ਅਸੀਂ ਚਾਹ ਪਾਰਟੀ ਕਰਕੇ ਤੇ ਮੁੱਕੇ ਤੇ ਇੱਦਾਂ ਹੀ ਬਸ।
ਸ਼ੌਂਕ ਹੋਣਾ ਵੀ ਇੱਦਾਂ ਹੀ ਚਾਹੀਦਾ। ਹੂੰ, ਬਿਲਕੁਲ ਜੀ। ਆਪਾਂ ਇੱਧਰ ਵੀ ਆ ਆਪਣੇ ਹੈਪੀ ਭਾਈ ਇਹਨਾਂ ਨਾਲ ਗੱਲ ਕਰਦੇ ਹਾਂ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਠਾਕ ਜੀ ਭਾਜੀ।
ਕਿੱਦਾਂ ਸਰ ਜੀ ਸ਼ੌਂਕ ਫਿਰ ਰਲ ਮਿਲ ਕੇ?
ਹਾਂਜੀ, ਸ਼ੌਂਕ ਭਾਈ ਵਧੀਆ ਜੀ, ਠੀਕ ਠਾਕ ਆ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਵੀਰ ਜੀ ਤੁਸੀਂ ਵੀ ਸ਼ੌਂਕ ਦੇ ਬਾਰੇ, ਆਉਣ ਵਾਲੇ ਟਾਈਮ 'ਚ ਵੱਧ ਰਿਹਾ ਸ਼ੌਂਕ?
ਹਾਂਜੀ। ਬਸ ਵਧੀਆ ਸਭ। ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਇਹ ਪਹਿਲਾਂ ਨਾਲੋਂ ਤਾਂ ਫਰਕ ਪਿਆ ਜੀ ਨਾ।
ਹਾਂਜੀ।
ਬਿਲਕੁਲ ਜੀ। ਸਾਰੇ ਵੀਰ ਅੱਜ ਜੋ ਵੀ ਆ ਇਹਨਾਂ ਦੇ ਅ, ਸਰ ਜੀ ਵਨ ਟੂ ਵਨ ਮੁਕਾਬਲੇ ਵੀ ਲੱਗਣਗੇ?
ਹਾਂਜੀ ਹਾਂਜੀ, ਵਨ ਟੂ ਵਨ ਜਿਹੜੇ ਜਿਹੜੇ ਸ਼ੌਂਕ ਹੋਣਗੇ, ਥੋੜ੍ਹਾ ਮੋਟਾ ਦਾ ਹੈਗਾ ਵਾ, ਜੇ ਇਹਦੇ ਮੋਤੀ ਰਲ ਕੇ ਹੋ ਜਾਏਗੀ ਤੇ ਠੀਕ ਹੈ, ਨਹੀਂ ਤੇ ਫਿਰ ਜਿੰਨੇ ਕੁ ਸਾਡੇ ਕੋਲ ਮੋਤ ਆ ਦੋ ਚਾਰ ਪੰਜ ਛੱਤਾਂ ਨਾਲ ਉਹਨਾਂ ਨਾਲ ਬਾਜ਼ੀਆਂ ਲਾਵਾਂਗੇ।
ਅੱਛਾ ਜੀ। ਬਿਲਕੁਲ ਜੀ। ਬਾਕੀ ਸਾਰਿਆਂ ਨਾਲ ਜੋ ਵੀ ਆ ਗੱਲ ਇੱਥੇ ਸਾਹਮਣੇ ਹੋ ਜਾਣੀ ਆ।
ਬਾਕੀ ਉਸਤਾਦ ਨਾਲੋਂ ਪਹਿਲੇ ਹੀ ਕਪਿਲ ਭਾਜੀ ਨਾਲੋਂ ਇਹ ਬੇਨਤੀ ਆ ਵੀ ਜਿਹਦਾ ਜਿਹਦੇ ਨਾਲ ਦਿਲ ਕਰਦਾ ਉਹ ਕਰੇ, ਕੋਈ ਕਿਸੇ ਨੂੰ ਬੰਦੋਗਿਰੀ ਨਹੀਂ ਗੀ ਤੇ ਨਾ ਹੀ ਵਾਕਿਆ ਸੋਚ ਵੀ ਇੱਦਾਂ ਦੀ ਆ।
ਹੂੰ
ਜਿੱਥੇ ਲਾਗ ਡਾਟ ਆ ਉਹਦੇ ਨਾਲ ਕੋਈ ਨਹੀਂ, ਉੱਥੇ ਹੱਥ ਖੜੇ ਆ। ਜਿੱਥੇ ਮੰਨ ਲਓ ਲਾਗਤਬਾਜੀ ਵਾਲੀ ਗੱਲ ਆ, ਉੱਥੋਂ ਸਾਡੇ ਹੱਥ ਪਿੱਛੇ ਹੋ ਜਾਂਦੇ ਆ ਜੀ, ਉੱਥੇ ਨਹੀਂ ਕੋਈ ਸ਼ੌਂਕ ਹੁੰਦਾ।
ਹੂੰ
ਤੇ ਪ੍ਰੇਮ ਭਾਅ ਦਾ ਸ਼ੌਂਕ ਸਾਰਿਆਂ ਨੂੰ ਹੁੰਦਾ, ਸਿਰਫ ਸ਼ੌਂਕ ਦੇ ਮੁਤਲਕ ਹੀ, ਇਹ ਤੋਂ ਵੱਧ ਨਹੀਂ।
ਬਿਲਕੁਲ ਜੀ। ਬਹੁਤ ਵਧੀਆ ਵਿਚਾਰ ਦਿੱਤੇ ਆ ਜੀ ਉਸਤਾਦ ਜੀ ਨੇ। ਬਾਕੀ ਜਿਹੜੇ ਵੀ ਟੂਰਨਾਮੈਂਟ ਆਰਗੇਨਾਈਜ਼ ਹੋਣਗੇ ਅੱਜ, ਉਹ ਵੀ ਆਪਾਂ ਸਾਰੀ ਕਵਰਿੰਗ ਕਰਾਂਗੇ ਤੇ ਜਿਹੜੇ ਵਨ ਟੂ ਵਨ ਮੁਕਾਬਲੇ ਲੱਗਣੇ ਆ, ਉਹ ਵੀ ਸਾਰੀ ਆਪਾਂ ਕਵਰਿੰਗ ਕਰਾਂਗੇ।
ਉਸਤਾਦ ਜੀ ਕੋਈ ਗੱਲ ਨਹੀਂ,
ਠੀਕ ਹੈ ਜੀ, ਜੁੜੇ ਰਹੋ ਨਾਲ।
ਮੋਤੀ ਜਿੱਦਾਂ ਅੱਗੇ
ਕਾਫੀ ਬੁਰਾ ਹਾਲ ਹੈ ਇਸ ਵੇਲੇ ਕੋਈ।
ਹਾਂ ਜੀ, ਨਾਲ ਹੋਰ ਆਪਣੇ ਵੀਰ ਜਿਹੜੇ ਇੱਥੋਂ ਦੇ ਆ, ਆਪਣੇ ਬੱਬੂ ਭਾਈ ਹੋਣੀ ਵੀ ਆਏ ਹੋਏ ਆ ਤੇ ਜੋ ਵੀ ਟੂਰਨਾਮੈਂਟ ਸਾਰੀ ਜਿਹੜੀ ਜਾਣਕਾਰੀ ਤੁਹਾਨੂੰ ਦੇਵਾਂਗੇ।
ਹੋ ਗਏ ਰਾਜ ਤੇਰੇ, ਅਸੀਂ ਪਹੁੰਚ ਜਾਣਾ ਵਾ।
ਹਾਂਜੀ ਜੀ, ਜਿੱਦਾਂ ਕਿ ਆ ਬਾਜ਼ੀਆਂ ਗਈਆਂ ਵਾ ਲਿਖੀਆਂ ਤੇ ਤੁਹਾਨੂੰ ਇੱਕ ਵਾਰੀ ਜਿਹੜੀਆਂ ਸਾਰੀ ਦੱਸ ਦਿੰਦੇ ਆ। ਆਪਣਾ ਜੱਗੀ ਸਾਈ ਦੱਸ ਦਿਓ ਜਿਹੜੇ ਤੁਹਾਡੇ ਟੂਰਨਾਮੈਂਟ ਆ ਉਹ ਕਿੰਨੇ ਹੋ ਰਹੇ ਆ?
ਹਾਂਜੀ, ਆ ਸਾਡੇ ਇੱਕ ਤੇ ਮੇਨ ਟੂਰਨਾਮੈਂਟ ਜਿਹੜਾ ਜੰਮੂ ਪੰਜਾਬ ਕੱਪ ਉੱਡ ਰਿਹਾ ਜੀ।
ਅੱਛਾ ਜੀ।
ਉਹ ਤੋਂ ਬਾਅਦ ਸਾਡਾ ਪੰਜ ਦਿਨਾਂ ਦਾ ਐਵਰੇਜ ਕੱਪ ਆ, ਪੰਜਾਂ ਦਿਨਾਂ ਦੀ ਐਵਰੇਜ ਜੇਠ ਦੇ ਜਿਹੜੇ ਐਤਵਾਰ ਆ।
ਪੰਜ ਐਤਵਾਰ ਦਾ।
ਉਹ ਤੋਂ ਬਾਅਦ ਇੱਕ ਵਰਸੋਲੇ ਤੋਂ ਉੱਡ ਰਿਹਾ ਵਾ, ਉਹ ਦੋ ਐਤਵਾਰਾਂ ਦਾ ਵਾ, ਪਹਿਲੇ ਦੂਜੇ ਦਾ ਵਾ।
ਠੀਕ ਹੈ ਜੀ। ਅੱਛਾ ਜੀ।
ਉਹ ਤੋਂ ਬਾਅਦ ਇੱਕ ਖਹਿਰਿਆਂ ਤੋਂ ਉੱਡ ਰਿਹਾ ਵਾ, ਉਹ ਦੂਸਰੇ ਤੇ ਤੀਸਰੇ ਐਤਵਾਰ ਦਾ ਵਾ। ਉਹ ਤੋਂ ਬਾਅਦ ਇੱਕ ਸਿੰਘੂ ਵਾਲੋਂ ਮਾਨਕ ਉਸਤਾਦ ਦੀ ਜਾਂਚ ਆ, ਉਹ ਚੌਥੇ ਤੇ ਪੰਜਵੇਂ ਐਤਵਾਰ ਦਾ ਵਾ। ਇੱਕ ਸਾਡੇ ਜ਼ਿਲ੍ਹੇ 'ਚ ਸਰਵਣ ਵੀਰ ਜਿਹੜਾ ਵਾ ਬਖਤਪੁਰ ਤੋਂ, ਉਹ ਉਹਨੇ ਕੱਪ ਕਰਾਇਆ ਵਾ, ਉਹ ਵੀ ਸ਼ਾਇਦ ਅ, ਚੌਥੇ ਪੰਜਵੇਂ ਚੌਥੇ ਪੰਜਵੇਂ ਦਾ ਤੇ ਇੱਕ ਤਿੰਨ ਐਤਵਾਰਾਂ ਦਾ ਵਾ, ਉਹ ਵੀ ਤੀਸਰਾ ਤੀਸਰਾ ਚੌਥਾ ਤੇ ਪੰਜਵੇਂ ਐਤਵਾਰ ਦਾ ਵਾ।
ਪੱਚੀ ਪੱਚੀ
ਤੇ ਇੱਕ ਸਾਡੇ ਇੱਥੋਂ ਕੈਲਿਆਂ ਤੋਂ ਆ ਲੱਡੂ ਵੀਰ, ਉਹਨੇ ਵੀ ਪਹਿਲੇ ਦੂਜੇ ਐਤਵਾਰ ਦਾ ਕਰਾਇਆ ਵਾ। ਤੇ ਕਾਦੀਆਂ ਤੋਂ ਉੱਡ ਰਹੇ ਆ ਕੱਪ, ਇੱਕ ਉੱਥੇ ਪੰਜ ਦਿਨ ਦੇ ਐਤਵਾਰ, ਪੰਜਾਂ ਐਤਵਾਰਾਂ ਦਾ ਵਾ, ਤੇ ਇੱਕ ਜਿਹੜਾ ਵਾ ਉਹ ਅ, ਤਿੰਨ ਦਿਨ ਦਾ ਵਾ, ਤਿੰਨ ਐਤਵਾਰਾਂ ਦਾ।
ਤੁਹਾਡੀ ਸਾਰੀ ਮਤਲਬ ਜਿੰਨੇ ਵੀ ਕੱਪ ਉੱਡ ਰਹੇ ਆ, ਸਾਰਿਆਂ ਵਿੱਚ ਤੁਹਾਡੀ ਐਂਟਰੀ ਹੈਗੀ, ਤੁਹਾਡੀ ਛੱਤ ਦੀ?
ਅ, ਕੁਝ ਕੱਪ ਆ ਜਿਨ੍ਹਾਂ ਦੇ ਵਿੱਚ ਜਿਵੇਂ ਹੁਣ ਕਾਦੀਆਂ ਵਾਲੇ ਆ, ਉਹ ਆਪਣੇ ਇਲਾਕੇ ਦੇ ਲੈਂਦੇ ਆ, ਉਹਦੇ 'ਚ ਵੀ ਸ਼ਾਇਦ ਹੋਏਗੀ। ਬਾਕੀ ਇੱਧਰ ਜਿੰਨੇ ਵੀ ਕੱਪ ਆ ਉਹਨਾਂ
ਉੱਦਾਂ ਜਿੱਦਾਂ ਮਤਲਬ ਆਲ ਗੁਰਦਾਸਪੁਰ ਦੇ ਜਿੰਨੇ ਵੀ ਕੱਪ ਉਹਨਾਂ ਵਿੱਚ?
ਹਾਂਜੀ, ਹਾਂਜੀ, ਸਾਰੇ ਕੱਪਾਂ 'ਚ ਸਾਰੇ ਸਾਰੀਆਂ ਪਾਰਟੀਆਂ ਲਗਭਗ ਹਿੱਸਾ ਲੈਂਦੀਆਂ ਨੇ।
ਠੀਕ ਹੈ।
ਕੋਈ ਕਿਸੇ 'ਚ ਕੋਈ ਬੈਨ ਨਹੀਂ ਆ ਕਿਸੇ ਨੂੰ ਵੀ।
ਠੀਕ ਹੈ ਜੀ।
ਸਾਰੇ ਸ਼ੌਂਕ ਕਰਦੇ ਆ।
ਬਿਲਕੁਲ ਜੀ, ਆਪਾਂ ਆਪਾਂ ਕੁਛ ਉਸਤਾਦ ਜੀ ਨਾਲ ਵੀ ਗੱਲ ਕਰ ਲੈਂਦੇ ਆ।
ਹੈਲੋ।
ਹਾਂਜੀ ਉਸਤਾਦ ਜੀ, ਇਹ ਬਾਜ਼ੀਆਂ ਗਈਆਂ ਲਿਖੀਆਂ?
ਅੱਜ ਬੜੇ ਅਮਨ ਮਾਨ ਨਾਲ ਜੀ ਇੱਥੇ ਸਾਰੀਆਂ ਬਾਜ਼ੀਆਂ ਜਿਹੜੀਆਂ ਉਹ ਲਿਖੀਆਂ ਗਈਆਂ ਵਾ ਔਰ ਅ, ਸਾਰੇ ਵੀਰਾਂ ਨੇ ਜਿਹੜਾ ਜਿਹਦੇ ਨਾਲ ਲਾਣਾ ਚਾਹੁੰਦਾ ਸੀ, ਉਹਨੇ ਉਹਦੇ ਨਾਲ ਇਹ ਬਾਜ਼ੀਆਂ ਲਿਖੀਆਂ ਗਈਆਂ ਨੇ।
ਹੂੰ
ਤੇ ਇਸ ਤੋਂ ਬਾਅਦ ਕੱਪਾਂ ਦੀ ਐਂਟਰੀ ਆ ਗਈ ਹੈ ਜੀ।
ਹੂੰ
ਤੁਹਾਨੂੰ ਜੱਗੀ ਉਸਤਾਦ ਹੋਣਾ ਨੇ ਦੱਸ ਹੀ ਦਿੱਤਾ ਸਾਰਿਆਂ ਨੇ ਸਾਰੇ ਕੱਪਾਂ ਦੇ ਬਾਰੇ। ਉਹਦੇ ਵਿੱਚ ਅ, ਜੰਮੂ ਪੰਜਾਬ ਵਾਲਾ ਕੱਪ, ਉਹ 'ਚ ਗਿਆਰਾਂ ਕਬੂਤਰ ਉੱਡਦੇ ਆ। ਉਹਦੇ 'ਚ ਜਿਹੜਾ ਬਾਰਡਰ ਆ, ਉਹ ਗਿਆਰਾਂ ਵਜੇ ਦਾ ਹੀ ਹੈ। ਤੇ ਬਾਕੀ ਜਿੰਨੇ ਜਿੰਨੇ ਕੱਪ ਉਡਾਣੇ ਆ, ਉਹਦੀਆਂ ਆਪਣੀਆਂ ਸ਼ਰਤਾਂ ਨੇ, ਉਹ ਉਸ ਸ਼ਰਤਾਂ ਦੇ ਹਿਸਾਬ ਨਾਲ ਉੱਡੇਗਾ। ਜਿਹੜਾ ਜੰਮੂ ਪੰਜਾਬ ਕੱਪ ਆ, ਉਹ ਇੱਕੋ ਦਿਨ ਦਾ ਉੱਡੇਗਾ, ਪਹਿਲੇ ਜੇਠ ਅਠਾਰਾਂ ਤਰੀਕ ਨੂੰ ਹੀ। ਉਹਦੇ ਵਿੱਚ ਗਿਆਰਾਂ ਕਬੂਤਰ ਉਡਾਏ ਜਾਣਗੇ। ਇੱਕ ਆਪਾਂ ਕੱਪ ਕਰਾ ਰਹੇ ਆ ਜੀ ਅ, ਤਰਨਤਾਰਨ, ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ ਦੇ ਵਿੱਚ ਜਿੰਨੇ ਵੀ ਛੱਤਾਂ ਆਉਣਗੀਆਂ, ਉਹਨਾਂ ਦਾ ਕੱਪ ਕਰਾ ਰਹੇ ਆ।
ਹੂੰ
ਉਹਦੀ ਅਨਾਉਂਸਮੈਂਟ ਕੀਤੀ ਸੀ, ਉਹਦਾ ਵੀ ਅਸੀਂ ਪੋਸਟਰ ਬਣਾ ਕੇ ਇੱਕ ਛਾਪ ਦਿਆਂਗੇ। ਇੱਕ ਮੇਰੇ ਦਿਮਾਗ 'ਚ ਉਹਦੇ ਵਿੱਚ ਆਇਆ ਸੀ ਵੀ ਆਪਾਂ ਇੱਕ ਵੀਹ ਛੱਤਾਂ ਦਾ ਕੱਪ ਉਡਾਈਏ, ਜਿਹਦੀ ਐਂਟਰੀ ਪੰਜਾਹ ਹਜ਼ਾਰ ਰੁਪਈਆ ਰੱਖੀਏ ਤੇ ਇਨਾਮ ਜਿਹੜਾ ਪਹਿਲਾਂ ਪੰਜ ਲੱਖ ਰੱਖੀਏ, ਦੂਜਾ ਤਿੰਨ ਲੱਖ ਰੱਖੀਏ ਤੇ ਅ, ਤੀਜਾ ਇਨਾਮ ਜਿਹੜਾ ਉਹ ਦੋ ਲੱਖ ਰੁਪਈਆ ਰੱਖੀਏ।
ਹੂੰ
ਉਹਦੇ ਵਿੱਚ ਸੰਜੂ ਉਸਤਾਦ ਜੀ ਨੇ ਅ, ਬਹਾਦਰ ਕਬੂਤਰ ਦਾ ਇੱਕੀ ਹਜ਼ਾਰ ਦਾ ਇਨਾਮ ਰੱਖਿਆ ਜੀ। ਆਪਾਂ ਅਜੇ ਉਸ ਕੱਪ ਨੂੰ ਅਜੇ ਰਿਸਪੌਂਸ ਨਹੀਂ ਕੁਛ ਮਿਲਿਆ, ਕਿਉਂਕਿ ਜਿਹੜੀਆਂ ਚੰਗੀਆਂ ਛੱਤਾਂ ਉਹਨਾਂ ਨੇ ਅਜੇ ਹੰਗੂਰੇ ਹੰਗਾਰੇ ਨਹੀਂ ਭਰੇ ਤੇ ਮਾੜੀਆਂ ਛੱਤਾਂ ਨਾਲ ਅਸੀਂ ਕੱਪ ਨਾ ਕਿਸੇ ਨੇ ਪੰਜਾਹ ਹਜ਼ਾਰ ਰੁਪਈਆ ਐਂਟਰੀ ਦੇਣੀ ਆ। ਉਹਦੀ ਅਨਾਉਂਸਮੈਂਟ ਇੱਕ ਵਾਰੀ ਹੋਰ ਕਰਾਂਗੇ।
ਹੂੰ
ਉਹਦੀ ਐਂਟਰੀ ਜਿਹੜੀ ਆ ਪੰਜਾਹ ਹਜ਼ਾਰ ਰੁਪਈਆ ਵਾ ਤੇ ਅ, ਇਨਾਮ ਵੀ ਜਿਹੜਾ ਉਹਦਾ ਪੰਜ ਲੱਖ ਰੁਪਏ ਦਾ ਵਾ। ਔਰ ਜਿਹੜਾ ਤਰਨਤਾਰਨ, ਗੁਰਦਾਸਪੁਰ, ਅੰਮ੍ਰਿਤਸਰ ਦਾ ਵਾ ਕੱਪ ਆ, ਉਹਦੇ 'ਚ ਆਪਾਂ ਇਕਹੱਤਰ ਸੌ ਰੁਪਈਆ ਐਂਟਰੀ ਰੱਖੀ ਆ। ਉਹਦੇ ਵਿੱਚ ਪਹਿਲੇ ਦੋ ਮੋਟਰਸਾਈਕਲ ਆਉਣਗੇ, ਪਹਿਲਾ ਇਨਾਮ ਨਹੀਂ, ਮਤਲਬ ਕਿ ਪਹਿਲੇ ਨੂੰ ਤੇ ਦੂਜੇ ਨੂੰ ਦੋ ਮੋਟਰਸਾਈਕਲ ਦਿੱਤੇ ਜਾਣਗੇ। ਉਸ ਤੋਂ ਬਾਅਦ ਤਿੰਨ ਸਕੂਟਰੀਆਂ ਦਿੱਤੀਆਂ ਜਾਣਗੀਆਂ, ਜਿਹੜੀਆਂ ਇਲੈਕਟ੍ਰੋਨਿਕ ਸਕੂਟਰੀਆਂ ਵਾ, ਤੇ ਉਹ ਵੀ ਲੱਖ ਸਵਾ ਲੱਖ ਰੁਪਏ ਦੀਆਂ ਤਿੰਨ ਸਕੂਟਰੀਆਂ ਆਉਂਦੀਆਂ। ਔਰ ਛੋਟੇ ਇਨਾਮ ਜਿਹੜੇ ਉਹ ਬਾਅਦ ਚ ਅਨਾਉਂਸ ਕਰ ਦਿੱਤੇ ਜਾਣਗੇ। ਬਾਕੀ ਸਾਰਿਆਂ ਦੀ ਅ, ਰਜਾਮੰਦੀ ਨਾਲ ਹੀ ਸਾਡੇ ਇੱਥੇ ਬਹਿ ਕੇ ਬਹੁਤ ਵਧੀਆ ਬਾਜ਼ੀਆਂ ਲੱਗੀਆਂ। ਇੱਥੇ ਡਾਕਟਰ ਅਸ਼ੋਕ ਦੀ ਪਾਰਟੀ ਆਈ ਹੈ, ਇੱਥੇ ਕੌਸ਼ਲ ਗਰੁੱਪ ਵਾਲੇ ਆਏ ਨੇ, ਇੱਥੇ ਸੰਜੂ ਉਸਤਾਦ ਦੇ ਅ, ਅੰਮ੍ਰਿਤਸਰ ਵਾਲਿਆਂ ਦਾ ਵੀ ਗਰੁੱਪ ਆਇਆ ਵਾ। ਹੋਰ ਵੀ ਜੇ ਕਿਸੇ ਦਾ ਨਾਂ ਰਹਿ ਗਿਆ ਹੋਏ ਤੇ ਗੁਸਤਾਖੀ ਮਾਫ ਆ ਜੀ। ਤੇ ਬੜੇ ਅਮਨ ਅਮਾਨ ਨਾਲ ਅੱਜ ਸ਼ਰਤਾਂ ਲੱਗੀਆਂ ਔਰ ਕਾਫੀ ਜਿੱਦਾਂ ਕੌਸ਼ਲ ਗਰੁੱਪ ਦੀਆਂ ਕੋਈ ਛੇ ਸੱਤ ਛੱਤਾਂ ਸੀ, ਇਹਨਾਂ ਨੂੰ ਅੱਗੋਂ ਬਾਰਾਂ ਤੇਰਾਂ ਛੱਤਾਂ ਮਿਲ ਗਈਆਂ। ਹੋਰ ਵੀ ਬਾਜੀਆਂ ਕਾਫੀ ਮੋਟੀਆਂ ਲੱਗਣ ਦੇ ਚਾਂਸ ਆ, ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਇਹਦਾ ਵੈਰੀਫਾਈ ਕਰ ਦਿੱਤਾ ਜਾਏਗਾ। Thank you.
ਜਾਣੀ ਕਿ ਸਾਰੀ ਰਜਾਮੰਦੀ ਦੇ ਨਾਲ ਵੀ ਸ਼ੌਕ ਹੋ ਗਿਆ ਵਾ ਤੈਅ ਸਭ ਦੇ ਨਾਲ।
ਬਿਲਕੁਲ ਜੀ, ਅਮਨ ਸ਼ਾਂਤੀ ਨਾਲ, ਅਮਨ, ਹਾਂਜੀ, ਅਮਨ ਸ਼ਾਂਤੀ ਦੇ ਨਾਲ।
ਠੀਕ ਹੈ ਜੀ, ਆਹ ਤੁਹਾਨੂੰ ਜਾਣਕਾਰੀ ਜਿਹੜੀ ਆ ਦੇਤੀ ਆ।
ਹਾਂਜੀ।
ਬਾਕੀ ਵੀ ਆ ਸਾਰੇ ਨਾਲ ਸੀਨੀਅਰਸ ਵੀਰ ਬੈਠੇ ਹੋਏ ਆ, ਠੀਕ ਆ, ਇਹਨਾਂ ਦੀ ਹਾਜ਼ਰੀ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਕੋਈ ਛੱਤ ਦੇਣੀ ਸੀ, ਉਹ ਛੱਤਾਂ ਜਿਹੜੀਆਂ ਉਹ ਦੇਤੀਆਂ ਹੋਈਆਂ ਵਾ, ਠੀਕ ਆ। ਤੇ ਆ ਇੱਧਰ ਪਿੱਛੇ ਕਾਪੀ ਤੋਂ ਤੁਹਾਨੂੰ ਵਿਖਾ ਦਿੰਦੇ ਆ। ਹਾਂਜੀ ਜੱਗੀ ਸਾਹਿਬ ਜੀ, ਜਿਹੜੀਆਂ ਮਤਲਬ ਤੁਸੀਂ ਛੱਤਾਂ ਦਿੱਤੀਆਂ ਹੋਈਆਂ ਅਮਨ ਭਾਈ ਦੀ ਛੱਤ ਨੂੰ।
ਹਾਂਜੀ ਹਾਂਜੀ, ਉਹ ਸਾਡੀਆਂ ਹੈਗੀਆਂ ਵਾ, ਇੱਕ ਸਾਡੀ ਛੱਤ ਹੈ ਆਪਣੀ, ਇੱਕ ਰੰਮੀ ਉਸਤਾਦ ਰਮਦਾਸ ਤੋਂ ਆ, ਇੱਕ ਬੱਬਲ ਵੀਰ ਸਿੰਘੋਵਾਲ ਤੋਂ ਆ ਤੇ ਇੱਕ ਲੱਕੀ ਵੀਰ ਧਿਆਨਪੁਰ ਤੋਂ ਆ।
ਹਾਂਜੀ ਹਾਂ, ਠੀਕ ਹੂੰ
ਇਹ ਚਾਰ ਛੱਤਾਂ ਸਾਡੀ ਦਫ਼ ਦੀਆਂ ਨੇ।
ਠੀਕ ਹੂੰ
ਤੇ ਡਾਕਟਰ ਅਸ਼ੋਕ ਕੁਮਾਰ ਪਾਰਟੀ ਦੀਆਂ ਇਹਨਾਂ ਨੂੰ ਆ ਜਿਹੜੀਆਂ ਛੱਤਾਂ, ਉਹਦੇ 'ਚ ਸੋਨੂ ਮਾਨੇਪੁਰ ਦੀ ਛੱਤ ਆ, ਦਲਸ਼ੇਰ ਬਥਵਾਲਾ ਵਾ ਤੇ ਬਿੱਲਾ ਵੀਰ ਲਿੱਤਰਾਂ ਤੋਂ ਆ, ਇੱਕ ਫੌਜੀ ਪਾੜੇ ਦੀ ਛੱਤ ਆ ਤੇ ਇੱਕ ਸ਼ੱਬਾ ਵੀਰ ਗਿੱਲਾਂ ਵਾਲੀ ਤੋਂ। ਇਹ ਪੰਜ ਛੱਤਾਂ ਅਮਨਵੀਰ ਨੂੰ ਉਹ ਮਿਲੀਆਂ ਨੇ।
ਠੀਕ ਹੈ ਹੂੰ
ਨੌ ਛੱਤਾਂ ਦੇ ਨਾਲ ਅਮਨਵੀਰ ਦਾ ਜਿੱਥੇ ਸ਼ੌਂਕ ਜਿਹੜਾ ਉਹ ਪੱਕਾ ਹੋਇਆ ਵਾ।
ਠੀਕ ਹੈ ਜੀ,
ਹਾਂਜੀ, ਤੇ ਬਾਕੀ ਸਾਡੀ ਦਫ਼ ਦੀਆਂ ਜਿਹੜੀਆਂ ਛੱਤਾਂ ਨੇ, ਕੋਈ ਅੱਠ ਕੁ ਛੱਤਾਂ ਸਾਡੀ ਦਫ਼ ਦੀਆਂ ਨੇ ਤੇ ਬਾਕੀ ਕੌਸ਼ਲ ਗਰੁੱਪ ਦੀਆਂ ਬਾਰਾਂ ਛੱਤ ਬਾਰਾਂ ਤੋਂ ਤੇਰਾਂ ਛੱਤਾਂ ਇਹਨਾਂ ਦੀਆਂ ਨੇ ਤੇ ਛੇ ਛੱਤਾਂ ਜਿਹੜੀਆਂ ਪੰਜ ਪੰਜ ਛੱਤਾਂ ਜਿਹੜੀਆਂ ਉਹ ਡਾਕਟਰ ਅਸ਼ੋਕ ਕੁਮਾਰ ਪਾਰਟੀ ਦੀਆਂ ਨੇ।
ਠੀਕ
ਇਹਨਾਂ ਦੇ ਆਪਸੀ ਲਗਭਗ ਸਾਰਿਆਂ ਦੇ ਮੁਕਾਬਲੇ ਜਿਹੜੇ ਤੈਅ ਹੋਏ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਜਿੱਦਾਂ ਨੋਟ ਮਤਲਬ ਇੱਕ ਦੋ ਸ਼ਰਤਾਂ ਨਾਲ ਲਿਖੀਆਂ ਹੋਈਆਂ ਵਾ।
ਹਾਂਜੀ, ਵੀ ਜਿਹੜਾ ਇੱਕ ਤੇ ਆ ਉਸਤਾਦ ਉਹਨਾਂ ਨੇ ਅੱਜ ਜਿਹੜੀ ਗੱਲ ਕਹੀ ਆ, ਇੱਕ ਤੇ ਉਹ ਆ ਇਹਦੇ ਵਿੱਚ ਨੋਟ ਮੇਨ ਵੀ ਹਰ ਇੱਕ ਜਿਹੜਾ ਵੀ ਛੱਤ ਮਾਲਕ ਆ, ਚਾਹੇ ਜਿਹੜਾ ਵੀ ਕੋਈ ਖਿਡਾਰੀ ਹਿੱਸਾ ਲੈ ਰਿਹਾ ਵਾ, ਉਹ ਆਪ ਆਪਣੇ ਧਰਮ ਦੇ ਅਨੁਸਾਰ ਆਪਣੇ ਗੁਰੂ ਨੂੰ, ਆਪਣੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਬਿਨਾਂ ਹੇਰਾਫੇਰੀ ਤੋਂ ਜਿਹੜੀ ਉਹ ਬਾਜੀ ਉਡਾਊਗਾ।
ਹੂੰ ਹੂੰ
ਤੇ ਜਿਹੜਾ ਵੀ ਕੋਈ ਮੁਨਸਫ ਜਾਊਗਾ ਉਹਦੇ ਲਈ ਵੀ ਇਹ ਲਾਗੂ ਹੁੰਦਾ, ਉਹ ਵੀ ਬਿਨਾਂ ਕਿਸੇ ਭੇਦਭਾਵ ਤੋਂ ਕਿਸੇ ਦੀ ਛੱਤ 'ਤੇ ਫੈਸਲਾ ਦੇ ਕੇ ਆਊਗਾ, ਨਾ ਰਲਾ ਰਜਾਮੰਦੀ ਕਰੂ ਕਿਸੇ ਨਾਲ ਨਜਾਇਜ਼ ਤੇ ਨਾ ਕਿਸੇ ਦੇ ਨਾਲ ਧੱਕੇਸ਼ਾਹੀ ਕਰਕੇ ਆਵੇ। ਇਹੀ ਸਾਡਾ ਜਿਹੜਾ ਰੂਲ ਆ। ਤੇ ਸ਼ੁਰੂ ਤੋਂ ਹੀ ਗੁਰਦਾਸਪੁਰ 'ਚ ਜਿਹੜੀਆਂ ਵਾ ਇੱਕ ਦੋ ਦਫਾ ਹੋ ਰਿਹਾ, ਉਹਨਾਂ ਨਾਲ ਵੀ ਸ਼ੌਂਕ ਅਜੇ ਤੈਅ ਨਹੀਂ ਤੈਅ ਹੋਣੇ ਆ, ਸ਼ਾਇਦ ਉਹਨਾਂ ਦੀ ਕੋਈ ਮਜਬੂਰੀ ਨਹੀਂ ਆਏ ਅੱਜ, ਇੱਕ ਦੋ ਦਿਨ 'ਚ ਉਹ ਵੀ ਹੋ ਜਾਣਗੇ।
ਹੂੰ ਠੀਕ ਹੈ, ਠੀਕ ਹੈ।
ਕਮੇਟੀ ਦਾ ਕਰਦੇ।
ਤੇ ਬਾਕੀ ਆ ਜੀ ਸ਼ੌਂਕ ਜਿਹੜੇ ਲਿਖੇ ਗਏ ਹੋਏ ਆ, ਠੀਕ ਆ।
ਹਾਂਜੀ।
ਤੇ ਆ ਤੁਹਾਨੂੰ ਬਸ ਆਪਾਂ ਛੱਤਾਂ ਦੇ ਨਾਂ ਜਿਹੜੇ ਲਿਖੇ ਹੋਏ ਆ, ਠੀਕ ਆ। ਤੇ ਨੋਰਮਲੀ ਬਾਜੀ ਹਜ਼ਾਰ ਰੁਪਈਆ ਹੀ ਬਸ, ਠੀਕ ਆ, ਹੈਗੀ ਆ। ਤੇ ਬਾਕੀ ਜਿਹੜੀ ਹੁਣ ਇੱਥੇ ਇੱਕ ਕਮੇਟੀ ਜਿਹੜੀ ਬਣਾਉਣੀ ਆ, ਉਹ ਵੀ ਤੁਹਾਨੂੰ ਨਾਲ ਦੱਸ ਦਿੰਦੇ ਆ ਜੀ। ਹਾਂਜੀ ਜੀ, ਜਿਹੜਾ ਸ਼ੌਂਕ ਹੋਇਆ ਵਾ ਤੇ ਉਹਦੇ ਵਿੱਚ ਜਿਹੜੀ ਕਮੇਟੀ ਮੈਂਬਰਸ ਹੈਗੇ ਆ ਸੀਨੀਅਰਸ, ਤੇ ਆ ਪਹਿਲੇ ਨੰਬਰ 'ਤੇ ਹੈਗੇ ਆ ਹੈਪੀ ਭੁੰਬਲੀ, ਤੇ ਦੂਸਰੇ 'ਤੇ ਹੈਗੇ ਆ ਜੀ ਜੱਗੀ ਉਸਤਾਦ ਜੀ ਹੋਣੀ, ਤੇ ਤੀਸਰੇ 'ਤੇ ਹੈਗੇ ਆ ਜੀ ਕਪਿਲ ਕੋਸ਼ਲ ਉਸਤਾਦ ਜੀ ਹੋਣੀ। ਤੇ ਇਹੋ ਕਮੇਟੀ ਜਿਹੜੀ ਆ ਬਾਜ਼ੀਆਂ ਦੇ ਫੈਸਲੇ ਕਰੇਗੀ। ਕੋਈ ਵੀ ਚੱਕਰ ਪੈਂਦਾ ਵਾ, ਅਖੀਰ ਫੈਸਲਾ ਕਮੇਟੀ ਸੀਨੀਅਰ ਮੈਂਬਰ ਉਸਤਾਦ ਜੀ ਨਾਲ ਦਾ ਹੋਵੇਗਾ। ਤੇ ਜੇ ਹੋਰ ਕਿਸੇ ਵੀ ਪਾਰਟੀ ਦੇ ਨਾਲ ਸ਼ੌਂਕ ਹੁੰਦਾ ਵਾ, ਬਾਜ਼ੀਆਂ ਤੈਅ ਹੁੰਦੀਆਂ ਵਾ, ਤੇ ਉਹਨਾਂ ਦਾ ਵੀ ਇੱਕ ਸੀਨੀਅਰ ਮੈਂਬਰ ਜਿਹੜਾ ਵਾ ਇਹਦੇ ਵਿੱਚ ਐਡ ਹੋ ਜਾਏਗਾ ਜੀ, ਠੀਕ ਆ।
ਤੇ ਜੇ ਨਹੀਂ ਤੇ ਫਿਰ ਆ ਤਿੰਨ ਮੈਂਬਰ ਤੇ ਹੈ ਹੀ ਆ ਜੀ ਆ ਪਾਰਟੀਆਂ ਦੇ। ਤੇ ਬਾਕੀ ਬਾਜ਼ੀਆਂ ਤੈਅ ਹੋ ਗਈਆਂ ਵਾ। ਆ ਸਾਰੇ ਵੀਰ ਭਰਾ ਬੜੇ ਖੁਸ਼ੀ ਵਾਲੇ ਮਾਹੌਲ ਦੇ ਵਿੱਚ, ਦੋਸਤਾਨਾ ਮਾਹੌਲ ਦੇ ਵਿੱਚ ਬਾਜ਼ੀਆਂ ਤੈਅ ਹੋਈਆਂ ਵਾ। ਠੀਕ ਹੈ ਜੀ, ਆ ਵੇਖ ਲਓ ਸਾਰੇ ਬੈਠੇ ਆ ਜੀ ਉਸਤਾਦ ਸਾਹਿਬਾਨ। ਠੀਕ ਹੈ ਜੀ, ਨੋ ਭਾਜੀ, ਲਓ ਜੀ, ਕਵਰ ਬਾੜ ਪੀਜੇ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਸਭ ਵੀਰਾਂ ਦਾ ਜੀ।